jalandharcantt ਦੇ ਨਾਲ ਪੈਂਦੇ ਮਹਿੰਦਰ ਸਿੰਘ ਕਲੋਨੀ ਬੜਿੰਗ ਵਿਖੇ ਅਮਨਦੀਪ ਸਿੰਘ, ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ, ਉਹ ਸ਼ਿਵ ਮੰਦਰ ਸਾਹਮਣੇ ਮਹਿੰਦਰ ਸਿੰਘ ਕਲੋਨੀ ਵਿੱਚ ਗੱਡੀ 'ਚ ਸਬਜ਼ੀ ਵੇਚ ਰਿਹਾ ਸੀ। ਉੱਥੇ ਮੋਟਰਸਾਈਕਲ ਤੇ ਆਏ ਪੰਜ ਛੇ ਮੁੰਡਿਆਂ ਨੇ ਆ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਉਹਦੇ ਕੋਲੋਂ ਜਿੰਨੇ ਪੈਸੇ ਸੀ ਸਾਰੇ ਪੈਸੇ ਖੋਹ ਕੇ ਫਰਾਰ ਹੋ ਗਏ। ਇਸ ਦੀ ਸੂਚਨਾ jalandharcantt ਥਾਣੇ ਨੂੰ ਵੀ ਦੇ ਦਿੱਤੀ ਗਈ ਹੈ।
ਹਾਂਜੀ ਸਰ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਅਮਨਦੀਪ ਜੀ।
ਸਰ, ਕੀ ਗੱਲਬਾਤ ਹੋਈ ਰਸਤੇ 'ਚ ਤੁਹਾਡੇ ਨਾਲ?
ਮੈਂ ਜੀ ਸਬਜ਼ੀ ਵੇਚਦੇ ਪਏ ਸੀਗੇ ਤੇ ਬੰਦੇ ਆਏ ਚਾਰ ਪੰਜ ਜਾਣੇ, ਆ ਕੇ ਪੈਸੇ ਖੋਹਦੇ ਸੀਗੇ। ਮੈਂ ਬੈਗ ਨਹੀਂ ਛੱਡਿਆ, ਮੇਰੇ ਕਿਰਪਾਨਾਂ ਮਾਰੀਆਂ, ਖੰਡੇ ਮਾਰ ਗਏ ਆ ਜੀ।
ਕਿੰਨੇ ਕਿੰਨੇ ਬੰਦੇ ਸੀ ਜੀ?
ਇਹ ਸੀਗੇ ਕੋਈ ਚਾਰ ਪੰਜ ਜਾਣੇ ਹੋਣੇ ਆ ਜੀ।
ਕਿਸ ਚੀਜ਼ 'ਚ ਆਏ ਸੀ ਸਰ?
ਇਹ ਮੋਟਰਸਾਈਕਲਾਂ ਤੇ ਸੀ ਜੀ।
ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਤੁਸੀਂ ਜਾਣਦੇ ਹੋ ਬੰਦਿਆਂ ਦੀ ਪਛਾਣ ਹੈਗੀ ਤੁਹਾਨੂੰ?
ਨਹੀਂ ਨਹੀਂ ਜੀ, ਸਾਰੇ ਬੇਪਛਾਣੇ ਸੀ।
ਅ, ਕੀ ਕੰਮ ਕਰਦੇ ਹੋ ਸਰ?
ਅਸੀਂ ਸਬਜ਼ੀ ਵੇਚਦੇ ਹਾਂ ਜੀ ਗੱਡੀ ਤੇ।
ਅ, ਸਰ, ਇਹ ਵਾਰਦਾਤ ਕਿੱਥੇ ਹੋਈ ਜੀ ਤੁਹਾਡੇ ਨਾਲ?
ਇਹ ਸ਼ਿਵ ਮੰਦਰ ਸਾਹਮਣੇ ਗਲੀ 'ਚ ਜੀ।
ਗਲੀ 'ਚ ਹੋਈ ਜੀ?
ਹਾਂਜੀ ਹਾਂਜੀ, ਮੈਂ ਮਹਿੰਦਰ ਸਿੰਘ ਕਲੋਨੀ।
ਮਹਿੰਦਰ ਸਿੰਘ ਕਲੋਨੀ.
ਹਾਂਜੀ ਹਾਂਜੀ।
Okay sir, okay.
Okay.
ਹਾਂਜੀ ਸਰ, ਤੁਸੀਂ ਪੁਲਿਸ ਕੰਪਲੇਂਟ ਕੀਤੀ ਆ?
ਹਾਂਜੀ ਹਾਂਜੀ, ਗਏ ਸੀ ਥਾਣੇ ਜੀ, ਪੁਲਿਸ ਨਾਲ ਹੀ ਭੇਜੀ ਐਸਐਸਓ ਸਾਹਿਬ ਨੇ।
ਤਾਂ ਸਰ ਕਹਿੰਦੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕੀ ਜੀ, ਇਹ ਬੰਦੇ ਫੜਨੇ ਚਾਹੀਦੇ ਆ। ਇਹ ਕਿਸੇ ਨਾਲ ਵੀ ਹੋ ਸਕਦਾ ਆ, ਅੱਜ ਮੇਰੇ ਨਾਲ ਹੋਇਆ ਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
Thank you sir. ਹਾਂਜੀ ਅ, ਮਾਤਾ ਜੀ, ਕੀ ਮਾਮਲਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕੀ ਕੀ ਗੱਲਬਾਤ ਹੋਈ ਰਸਤੇ 'ਚ ਇਹਨਾਂ ਨਾਲ?
ਇਹ ਤਾਂ ਸਬਜ਼ੀ ਵੇਚਦੇ ਆ, ਸਬਜ਼ੀ ਵੇਚਣ ਗਏ ਸੀ ਪਰਲੇ ਮੁਹੱਲੇ 'ਚ ਮੰਦਰ ਦੇ ਕੋਲ, ਤਾਂ ਉੱਥੇ ਮੁੰਡੇ ਪੈ ਗਏ ਛੇ ਸੱਤ ਜਾਣੇ, ਤਾਂ ਇਹਨੂੰ ਛੋਟਾ ਜਿਹਾ ਮੁੰਡਾ ਮੇਰਾ ਗਬਲਾ ਆ, ਇਹਨੂੰ ਵੱਢ ਟੁੱਕ ਕੇ ਤਾਂ ਦੌੜ ਗਏ। ਉੱਥੋਂ ਮੁਹੱਲੇ ਵਾਲਿਆਂ ਨੇ ਰੌਲਾ ਪਾਇਆ, ਤਾਂ ਰੌਲਾ ਪਾਇਆ ਤਾਂ ਫਿਰ ਉਹ ਦੌੜ ਗਏ।
ਪੈਸੇ।
ਉਹ ਸੱਤ ਜਾਣੇ ਸੀ, ਦੋ ਮੋਟਰਸਾਈਕਲ ਸੀਗੇ ਮੁੰਡੇ।